ਸਰਦੂਲਗੜ੍ਹ ਦੇ ਕੁਝ ਐਮ.ਸੀ ਆ ਨੇ ਨਗਰ ਪੰਚਾਇਤ ਪ੍ਰਧਾਨ ਅਤੇ ਦਫਤਰ ਮੁਲਾਜ਼ਮਾਂ ਤੇ ਲਗਾਏ ਪੱਖਪਾਤ ਦੇ ਦੋਸ਼। ਇਸ ਦੌਰਾਨ ਉਹਨਾਂ ਕਿਹਾ, ਜੇਕਰ ਇਹ ਰਵੱਈਆ ਨਾ ਬਦਲਿਆ ਗਿਆ ਤਾਂ ਇੱਕ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਜੀ ਬਾਈ ਜੀ, ਮੈਂ ਕੱਲ੍ਹ ਆਪਣਾ ਆਪਦੇ ਫੇਸਬੁੱਕ ਅਕਾਊਂਟ ਤੋਂ ਪੋਸਟ ਪਾਈ ਸੀਗੀ, ਜੋ ਆਪਣੇ ਇਹ ਮਿਸਲੇਨੀਅਸ ਦੇ ਸ਼ਹਿਰ ਦੇ ਵਿੱਚ ਟੈਂਡਰ ਚੱਲ ਰਹੇ ਹੈ, ਹੋਏ ਸੀਗੇ 2 ਮਹੀਨੇ ਪਹਿਲਾਂ। ਉਸ ਦੇ ਵਿੱਚ ਕੀ ਹੁੰਦਾ ਵੀ ਮਤਲਬ ਜੋ ਵੀ ਉੱਚੇ ਨੀਵੇਂ ਥਾਵਾਂ ਹੈ ਜਾਂ ਖੱਡੇ ਹਨ, ਉਹ ਫਿਲ ਕਰਨੇ ਹੁੰਦੇ ਹੈ। ਉਸ 'ਚ ਇਹਨਾਂ ਨੇ ਆਪਾਂ ਨੂੰ ਇਸ ਤਰੀਕੇ ਨਾਲ ਗਾਈਡ ਕੀਤਾ ਸੀ ਐਮਸੀਆਂ ਨੂੰ ਵੀ ਆਪਾਂ ਵੀ ਇਹਨਾਂ ਨੂੰ ਲਿਸਟ ਬਣਾ ਕੇ ਦੇ ਦਿਓ ਵੀ ਕਿਹੜੀ ਗਲੀ ਦੇ ਵਿੱਚ ਕਿੱਥੇ ਕਿੱਥੇ ਇਹ ਜਗ੍ਹਾ ਨੇ। ਉਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਨੋਟ ਕਰਵਾਤਾ ਸੀਗਾ, ਪਰ ਉਹਨਾਂ ਦੇ ਵਿੱਚੋਂ ਸਿਰਫ ਔਰ ਸਿਰਫ ਇੱਕ ਗਲੀ ਨੂੰ ਛੱਡ ਕੇ ਇਹਨਾਂ ਨੇ ਆਪਣੇ ਕਹਿਣ ਤੇ ਇੱਕ ਵੀ ਆਪਣਾ ਮਤਲਬ ਟੋਆ ਜਾਂ ਮਤਲਬ ਉਹ ਫਿਲ ਨਹੀਂ ਕੀਤਾ। ਆਪਾਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਕੱਲ੍ਹ ਇਹਨਾਂ ਦੇ ਆਪਣਾ ਜਿਹੜੇ ਆਪਣੇ ਸਟਰੀਟ ਵਰਕਸ ਦੇ ਵਿੱਚ ਨੇ ਮੋਹਿਤ ਜੀ ਨੇ ਤੇ ਲੱਖਾ ਜੀ ਆ, ਉਹਨਾਂ ਕੋਲੇ ਆਪਾਂ ਬਕਾਇਦਾ ਤੁਹਾਨੂੰ ਫੋਟੋ ਸਟੇਟ ਵੀ ਮੈਂ ਦਿਖਾ ਦੂੰਗਾ, ਉਹ ਆਪਾਂ ਦਿੱਤੀ ਹੋਈ ਇਹਨਾਂ ਨੂੰ। ਸਟਾਰਟਿੰਗ ਦੇ ਵਿੱਚ ਹੀ ਦੇਤੀ ਸੀ, ਜਦੋਂ ਮਿਸਲੇਨੀਅਸ ਦੇ ਟੈਂਡਰ ਹੋਏ ਸੀ ਅਗਲੇ ਦਿਨ ਹੀ ਦੇਤੀ ਸੀ। ਪਹਿਲਾਂ ਉਡੀਕੀ ਗਏ ਵੀ ਟੈਂਡਰ ਹੋਣਗੇ, ਫਿਰ ਅੱਜ ਟੈਂਡਰ ਹੋਇਆ ਨੂੰ ਵੀ 2 ਮਹੀਨੇ ਹੋ ਗਏ, ਪਰ ਆਪਣੇ ਤੋਂ ਇਹਨਾਂ ਨੇ ਕਹੇ ਤੇ ਮਤਲਬ ਇਹਨਾਂ ਨੂੰ ਕਹਿ ਕਹਿ ਕੇ ਵੀ ਥੱਕ ਗਏ। ਤੁਹਾਨੂੰ ਮੈਂ ਦੱਸਿਆ ਹੀ ਸੀ ਕੱਲ੍ਹ ਆਪਣਾ ਲਾਈਵ ਹੋ ਕੇ ਫੇਸਬੁੱਕ ਤੇ, ਪਰ ਇਹਨਾਂ ਨੇ ਆਪਣੇ ਕਹੇ ਤੋਂ ਇੱਕ ਵੀ ਜਗ੍ਹਾ ਤੇ ਉਹ ਇਹਨਾਂ ਨੇ ਕਰਵਾਇਆ ਨਹੀਂ ਹੈਗਾ ਜੀ।
ਜੋ ਵੀ ਵਿਤਕਰੇ ਦੀ ਗੱਲ ਕਰ ਰਹੇ ਨੇਗੇ, ਉਹ ਗਲਤ ਕਰ ਰਹੇ ਨੇ। ਅਸੀਂ ਬਿਨਾਂ ਵਿਤਕਰੇ ਤੋਂ ਸਾਰੇ ਕੰਮ ਕਰਾ ਰਹੇ ਹਾਂ। ਸਾਡੀ ਜਦੋਂ ਦੀ ਆਪਣੀ ਕਮੇਟੀ ਬਣੀ ਹੈ, ਉਦੋਂ ਲੈ ਕੇ ਅੱਜ ਤੱਕ ਸਾਰੀਆਂ ਦੋ ਮੀਟਿੰਗਾਂ ਹੋਈਆਂ ਨੇ। ਉਹਦੇ ਵਿੱਚ ਇੱਕ ਮਿੰਟ 'ਚ, ਇੱਕ ਮੀਟਿੰਗ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ ਨੇ, ਜਿਹੜੇ ਐਮਸੀ ਧਰਨਾ ਦੇਣ ਦੀ ਗੱਲ ਕਰਦੇ ਨੇ, ਉਹਨਾਂ ਦੀ ਗਲੀਆਂ ਹੀ ਉਹਦੇ ਵਿੱਚ ਪਾਈ ਗਈ ਹੈ। ਹੋਰ ਕਿਸੇ ਐਮਸੀ ਦੀਆਂ ਮੰਨ ਲਓ 80% ਦੀਆਂ ਨਹੀਂ ਗਲੀਆਂ ਪਾਈਆਂ, ਉਸ ਐਮਸੀ ਦੀ ਗਲੀ ਪਾਈ ਗਈ ਜਿਹੜਾ ਧਰਨੇ ਦੀ ਗੱਲ ਕਰਦੇ ਨੇ। ਫਿਰ ਇਹ ਵਿਤਕਰਾ ਕਿਵੇਂ ਹੋਇਆ?
ਮੈਂ ਤਾਂ ਜੀ ਸਾਰਿਆਂ ਨੂੰ ਦੋਸ਼ੀ ਮੰਨਦਾ ਹਾਂ। ਗੱਲ ਮੁੱਕਦੀ ਇਹ ਜੀ, ਆਪਾਂ ਐਮਸੀ ਲੋਕਾਂ ਨੇ ਬਣਾਇਆ, ਮੇਰੇ ਮਾਤਾ ਜੀ ਐਮਸੀ ਨੇ ਵਾਰਡ ਨੰਬਰ 13 ਦੇ, ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ। ਆਪਾਂ ਤਾਂ ਜਿਹੜਾ ਕੰਮ ਨਹੀਂ ਹੁੰਦਾ ਦੋਸ਼ੀ ਉਸ 'ਚ ਸਾਰੇ ਹੀ ਹੁੰਦੇ ਜੀ, ਤਿਨਕਾ ਤਿਨਕਾ ਇਹ ਸਾਰੇ ਨੇ ਵਿੱਚ। ਗੱਲ ਸਮਝੋ ਵੀ ਕਹਿਣ ਦਾ ਮਤਲਬ ਆਪਣਾ ਇਹ ਜੇਕਰ ਕੰਮ ਕਰਨਗੇ, ਆਪਾਂ ਚੰਗੇ ਕੰਮ ਦੀ ਵੀ ਸਰਾਹਤਾ ਕਰਾਂਗੇ, ਤੁਹਾਡੇ ਥਰੂ ਲਾ ਲਓ ਆਪਦੇ ਜੇ, ਪਰ ਆਪਣੇ ਇਹ ਕੰਮ ਨਹੀਂ ਹੋਏ, ਆਪਾਂ ਮਤਲਬ ਇਸ ਤੇ ਆਪਾਂ ਪੂਰਾ ਰੋਸ ਇਹ ਤੇ ਪ੍ਰਗਟ ਕਰਦੇ ਹਾਂ। ਜੇਕਰ ਮੇਰੇ ਇਹ ਕੰਮ ਨਾ ਹੋਣਗੇ, ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਲੈਵਲ ਤੇ ਸੰਘਰਸ਼ ਵਿੱਢੂੰਗਾ।
ਤੁਸੀਂ ਇਹਦੇ ਬਾਰੇ ਪ੍ਰਧਾਨ, ਜਿਹੜੇ ਨਗਰ ਪੰਚਾਇਤ ਦੇ ਪ੍ਰਧਾਨ ਨੇ ਵੀਨਾ ਰਾਣੀ ਜੀ, ਉਹਨਾਂ ਨਾਲ ਸੰਪਰਕ ਕੀਤਾ?
ਹਾਂਜੀ, ਉਹਨਾਂ ਦੇ ਆਪਣਾ ਬੇਟੇ ਆਪਣਾ ਪੰਕਜ ਗਰਗ ਟਾਟਾ ਜੀ ਨਾਲ ਮਤਲਬ ਪਹਿਲਾਂ ਕਰਵਾਇਆ ਸੀਗਾ, ਆਪਾਂ ਉਹਨਾਂ ਦੇ ਥਰੂ ਹੀ ਕਰਵਾਇਆ ਸੀਗਾ ਇਹ ਨੋਟ, ਪਰ ਆਪਣੇ ਕਹਿਣ ਤੇ ਇੱਕ ਵੀ ਹਾਲੇ ਤੱਕ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਇੱਕ ਵੀ ਜਗ੍ਹਾ ਤੇ ਨਹੀਂ ਲੱਗੀ ਆਪਣਾ। ਜੇ ਸਾਬਤ ਕਰ ਦੇਣ, ਇੱਕ ਗਲੀ ਜ਼ਰੂਰ ਲੱਗੀ ਹੈ, ਵੀ ਇਹ ਸਾਬਤ ਕਰ ਦੇਣ, ਆਪਾਂ ਇਸ ਗੱਲ ਦੀ ਦੇਣਦਾਰੀ ਹੈ ਜੀ।
ਇਹ ਇਕੱਲੇ ਤੁਹਾਡੇ ਵਾਰਡ 'ਚ ਨਹੀਂ ਹੋਇਆ ਜਾਂ ਹੋਰ ਵੀ ਐਮਸੀ ਇੱਦਾਂ ਦੇ ਹੈਗੇ ਆ?
ਹੋਰ ਹੀ ਮੈਂ ਅੱਜ ਆਪਣਾ ਇਕੱਠੇ ਹੋਏ ਸੀਗੇ, ਕਹਿ ਰਹੇ ਸੀਗੇ ਵਿੱਚ ਵੀ ਸਾਡੇ ਵੀ ਨਹੀਂ ਹੋਏ, ਸਾਡੇ ਵੀ ਨਹੀਂ ਹੋਇਆ, ਪਰ ਉਹ 4 ਲੱਖ ਦੇ ਆਪਣਾ ਬਿੱਲ ਲੈ ਕੇ ਆਪਣਾ ਠੇਕੇਦਾਰ ਹੈ, ਉਹ ਪੇਸ਼ ਹੋਏ ਸੀ। ਮੈਂ ਕੁਦਰਤੀ ਇੱਥੇ ਬੈਠਾ ਸੀ, ਮੈਨੂੰ ਨਹੀਂ ਪਤਾ, ਦੇਖੋ ਮੈਂ ਆਪਦੀ ਅੱਖੀ ਮਤਲਬ ਆਪਦੀ ਦੇਖਿਆ ਸੀ, ਮੈਂ ਉਹਨੂੰ 4 ਲੱਖ ਦੇ ਪੇਸ਼ ਹੋਏ ਸੀਗੇ, ਮੈਨੂੰ ਨਹੀਂ ਪਤਾ ਉਹਨਾਂ ਨੇ ਸਾਈਨ ਕੀਤੇ ਜਾਂ ਨਹੀਂ। ਪਰ ਮੈਂ ਇਹ ਵੀ ਬੇਨਤੀ ਕਰਦਾ ਪਰ ਸਾਡੇ ਪ੍ਰਧਾਨ ਜੀਆਂ ਨੂੰ ਵੀ, ਉਹਨਾਂ ਦੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਾਂ ਸਾਈਨ ਨਹੀਂ ਕਰਨੇ, ਵੀ ਪਹਿਲਾਂ ਇਹਦੀ ਪੂਰਨ ਤੌਰ ਤੇ ਪੜਤਾਲ ਹੋਵੇ, ਕਿਉਂਕਿ 4-5 ਐਮਸੀ ਤਾਂ ਮੈਨੂੰ ਕਿਹਾ ਕਿ ਮੇਰੇ ਵਾਰਡ 'ਚ ਨਹੀਂ ਹੋਇਆ ਮੇਰੇ, ਫਿਰ ਉਹ ਕੰਮ ਕਿੱਥੇ ਹੋਇਆ ਜੀ ਆਪਣਾ?
ਇਹ ਹੋਇਆ, ਪਰ ਇਹਦਾ ਪੜਤਾਲ ਕੀਤੀ ਜਾਵੇ ਜੀ, ਨਾ ਤਾਂ ਪੰਜੀ ਖਾਈਏ ਨਾ ਖਾਣ ਦਈਏ, ਇਹੀ ਆਪਾਂ ਮੋਟਿਵ ਲੈ ਕੇ ਚੱਲੇ ਆਂ, ਇਹੀ 5 ਸਾਲ ਆਪਾਂ ਲੈ ਕੇ ਚੱਲਣਾ ਜੀ।
ਸਾਹਿਲ ਜੀ, ਇੱਕ ਗੱਲ ਹੋਰ, ਜਿਹੜੀ ਗਲੀ 'ਚ ਤੁਸੀਂ ਕਹਿੰਦੇ ਹੋ ਕੰਮ ਹੋਇਆ ਥੋੜਾ ਬਹੁਤ, ਉਸ ਕੰਮ ਤੋਂ ਤੁਸੀਂ ਸੰਤੁਸ਼ਟ ਹੋ ਵੀ ਉਹ ਸਹੀ ਹੋਇਆ ਕੰਮ?
ਹਾਂਜੀ। ਉਹ ਕੰਮ ਜੀ ਆਪਣਾ ਮਤਲਬ ਸਾਡੇ ਵਾਲੀ ਗਲੀ ਸੀ ਉਹ ਡਾਕਟਰ ਕਸ਼ਮੀਰੀ ਮਿੱਠੂ ਐਮਸੀ ਵਾਲੀ ਗਲੀ, ਉਹਦੀ ਸਟਾਰਟਿੰਗ ਦੇ ਵਿੱਚ ਕੁਝ ਟਾਈਲਾਂ ਨਿਕਲੀਆਂ ਸੀਗੀਆਂ। ਉਹ ਬੇਸਿਕ ਕੰਮ ਸੀ, ਕੋਈ ਇੰਨਾ ਜ਼ਿਆਦਾ ਨਹੀਂ ਸੀਗਾ। ਉਸ ਦਾ ਮਤਲਬ ਸਾਈਡ ਤੇ ਉਹਨਾਂ ਨੂੰ ਕਰਤਾ ਸੀਗਾ, ਕੋਈ ਦਿੱਕਤ ਨਹੀਂ, ਉਹ ਤਾਂ ਕੰਮ ਠੀਕ ਹੈ ਜੀ।
ਨਹੀਂ, ਪਰ ਮੰਨ ਲਓ ਸ਼ਹਿਰ ਦੇ ਵਿੱਚ ਹੋਰ ਕੰਮ ਹੋ ਰਿਹਾ ਠੇਕੇਦਾਰ ਵੱਲੋਂ, ਉਹ ਸਹੀ ਕੀਤਾ ਜਾ ਰਿਹਾ ਸਾਰਾ?
ਉਸ ਕੰਮ ਦਾ ਜੀ ਮੈਂ ਘੋਖ ਨਹੀਂ ਕੀਤੀ, ਐਵੇਂ ਮੈਂ ਤੁਹਾਨੂੰ ਕਹਿ ਦਾਂ ਗੱਲ ਹੀ, ਪਰ ਜਿਹੜੇ ਮੇਨ ਮੰਗ ਇਹ ਹੈ ਜੀ, ਜਿਹੜੀ ਆਪਾਂ ਨੂੰ ਲੋਕਾਂ ਨੇ ਆਪਾਂ ਨੂੰ ਚੁਣਿਆ ਜੀ, ਆਪਾਂ ਤਾਂ ਉਹਨਾਂ ਦੀ ਮੰਗਾਂ ਲੈ ਕੇ ਚੱਲਣਾ ਜੀ। ਬੇਸ਼ੱਕ ਸਾਨੂੰ ਵਾਰਡ ਤੋਂ ਵੀ ਬਾਹਰਲੇ ਆਪਾਂ ਨੂੰ ਫੋਨ ਆ ਜਾਂਦੇ ਆ, ਅਸੀਂ ਅੱਧੇ ਕੋਲ ਹਾਜ਼ਰ ਰਹਿੰਦੇ ਆ, ਰੋਟੀ ਮੂਹਰੇ ਪਈ ਹੁੰਦੀ ਹੈ, ਵਿਚਾਲੇ ਛੱਡ ਕੇ ਭੱਜਦੇ ਆ ਜੀ। ਗੱਲ
ਅਗਰ ਹਿੱਸੇ ਮੁਤਾਬਕ ਬਣਦਾ ਤੁਹਾਨੂੰ ਫੰਡ ਹੈ ਜਿਹੜਾ ਨਹੀਂ ਦਿੱਤਾ ਜਾਂਦਾ, ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਮੈਂ ਜੀ ਆਪਣਾ ਅੱਜ ਵੀ ਮੈਂ ਬੇਨਤੀ ਮਤਲਬ ਇਹਨਾਂ ਨੂੰ ਬੇਨਤੀ ਕਰਕੇ ਹਟਿਆ, ਮੈਨੂੰ ਕੋਈ ਸੋਲਿਡ ਗੱਲ ਨਹੀਂ ਕੀਤੀ ਇਹਨਾਂ ਨੇ। ਮੈਂ ਇਹਨਾਂ ਦੇ ਬਾਹਰ ਮੂਹਰੇ ਧਰਨਾ ਦਊਂਗਾ ਜੀ, ਜੇ ਮੇਰਾ ਇਹ ਨਾ ਹੱਲ ਹੋਇਆ ਤਾਂ ਨਗਰ ਪੰਚਾਇਤ ਦੇ ਬਾਹਰ ਅੱਗੇ ਧਰਨਾ ਦੇਵਾਂਗੇ ਜੀ।
ਤੁਹਾਨੂੰ ਇਹ ਲੱਗ ਰਿਹਾ ਕੁੱਲ ਮਿਲਾ ਕੇ ਵੀ ਤੁਸੀਂ ਆਪਣੇ ਵਾਰਡ ਦੇ ਕੌਂਸਲਰ ਹੋਣ ਦੇ ਬਾਵਜੂਦ ਵੀ ਤੁਹਾਡੀ ਨਗਰ ਪੰਚਾਇਤ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ?
ਹਾਂਜੀ, ਅੱਜ ਦੀ ਘੜੀ ਤਾਂ ਇਹੀ ਮਹਿਸੂਸ ਹੋ ਰਿਹਾ ਜੀ।
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ। ਮੇਰੀ ਵਾਈਫ ਵੀਨਾ ਰਾਣੀ ਵਾਰਡ ਨੰਬਰ 5 ਸਰਦੂਲਗੜ੍ਹ ਤੋਂ ਐਮਸੀ ਆ। ਸਾਡੇ ਵਾਰਡ ਦੇ ਵਿੱਚ ਮਿਸਲੇਨਿੰਗ ਦਾ, ਰਿਪੇਅਰ ਦਾ ਕੰਮ ਕੋਈ ਵੀ ਨਹੀਂ ਹੋਇਆ ਜੀ, ਇੱਕ ਇੱਟ ਵੀ ਨਹੀਂ ਲਾਈ ਇਹਨਾਂ ਨੇ ਜੀ।
ਦੂਜੇ ਵਾਰਡਾਂ 'ਚ ਹੋਇਆ ਨਾ?
ਕੀ ਕਾਰਨ ਹੈ ਜੀ ਤੁਹਾਡੇ?
ਦੂਜੇ ਵਾਰਡਾਂ ਦੇ ਵਿੱਚ ਹੋਇਆ ਜੀ, ਸਾਡੀ ਕੰਧ ਨਾਲ ਕੰਧ ਛੱਡ ਕੇ ਜੀ ਬਸ ਉਹ ਵਾਰਡ ਨੰਬਰ 8 ਦੇ ਵਿੱਚ ਕੰਮ ਹੋਇਆ, ਉੱਥੋਂ ਸਾਡਾ 6 'ਚ ਵੀ ਹੋਇਆ, ਸਾਡਾ ਵਾਰਡ ਵਿਚਾਲੇ ਆਉਂਦਾ, ਸਾਡੇ ਵਾਰਡ ਦੇ ਵਿੱਚ ਨਹੀਂ ਕਰਿਆ ਇੱਕ ਵੀ ਇੱਟ ਨਹੀਂ।
ਕੀ ਕਾਰਨ ਰਿਹਾ ਜੀ ਤੁਹਾਡੇ ਵਾਰਡ 'ਚ ਕੰਮ ਨਹੀਂ?
ਸਾਨੂੰ ਤਾਂ ਇੱਦਾਂ ਲੱਗਦਾ ਜਿਵੇਂ ਜੀ ਅਸੀਂ ਆਜ਼ਾਦ ਕੈਂਡੀਡੇਟ ਜਿੱਤੇ ਹਾਂ, ਸਾਨੂੰ ਇਗਨੋਰ ਕਰਦੇ ਆ ਇਹ।
ਇਸ ਸੰਬੰਧੀ ਤੁਸੀਂ ਕੋਈ ਨਗਰ ਪੰਚਾਇਤ ਦੇ ਕਾਰਜਸਾਧਕ ਅਫਸਰ ਜਾਂ ਪ੍ਰਧਾਨ ਨਾਲ ਕਦੇ ਕੋਈ ਗੱਲ ਕੀਤੀ ਹੈ?
ਨਹੀਂ, ਕਰਦੇ ਰਹਿੰਦੇ ਆ ਜੀ ਜਦੋਂ ਵੀ ਮਿਲਦੇ ਆ ਉਹ, ਪਰ ਫਿਰ ਵੀ ਕਹਿੰਦੇ ਆ 2 ਦਿਨ ਦਾ ਟਾਈਮ ਦਿਓ, 2 ਦਿਨ ਦਾ ਟਾਈਮ ਦਿਓ, ਤਿੰਨ ਚਾਰ ਵਾਰੀ ਟਾਈਮ ਲੈ ਲਿਆ ਜੀ ਇਹਨਾਂ ਨੇ। ਮੋਹਿਤ ਕੁਮਾਰ ਜੀ ਨਾਲ ਵੀ ਗੱਲ ਹੋਈ ਆ, ਲੱਖਾ ਜੀ ਨਾਲ ਵੀ ਗੱਲ ਹੋਈ ਆ ਅਤੇ ਬੱਬਲ ਜੀ ਠੇਕੇਦਾਰ ਜੀ ਨੂੰ ਅਸੀਂ ਮੌਕਾ ਵੀ ਦਿਖਾ ਚੁੱਕੇ ਹਾਂ ਜੀ।
ਕੀ ਸਮਝਦੇ ਹੋ ਤੁਸੀਂ, ਕੌਂਸਲਰ ਹੋਣ ਦੇ ਬਾਵਜੂਦ ਵੀ ਤੁਹਾਡੀ ਨਗਰ ਪੰਚਾਇਤ 'ਚ ਕੋਈ ਸੁਣਵਾਈ ਨਹੀਂ?
ਨਹੀਂ ਹੈਗੀ ਕੋਈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ ਹੈਗੀ। ਸਾਡੀ ਨਹੀਂ ਸੁਣਵਾਈ ਤੇ ਆਮ ਵਰਕਰਾਂ ਦੀ ਜਾਂ ਆਮ ਲੋਕਾਂ ਦੀ ਕਿੱਥੋਂ ਸੁਣਵਾਈ ਹੋਊਗੀ ਜੀ?
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਜੀ, ਸਾਨੂੰ ਬਣਦਾ ਹੱਕ ਸਾਡਾ ਦਿੱਤਾ ਜਾਵੇ, ਜੋ ਵੀ ਸਾਡਾ ਫੰਡ ਆਉਂਦਾ ਸਾਡੇ ਵਾਰਡ ਦਾ ਹਿੱਸਾ ਸਾਡੇ ਵਾਰਡ ਦੇ ਵਿੱਚ ਲੱਗੇ ਜੀ।
ਪਹਿਲਾਂ ਤਾਂ ਜੀ ਇਹ ਗੱਲ ਹੈ ਵੀ ਜਿਹੜੇ ਸਾਡੇ ਐਮਸੀ ਨੇ, ਉਹ ਸਾਡਾ ਇੱਕ ਪਰਿਵਾਰ ਹੀ ਹੈ, ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾ ਰਿਹਾ। ਜਿਹੜੇ ਫੰਡ ਆ ਰਹੇ ਨੇਗੇ, ਉਹ ਜਿੱਥੇ ਜ਼ਰੂਰਤ ਹੈ, ਜ਼ਰੂਰਤ ਮੁਤਾਬਕ ਲੱਗ ਹੀ ਰਹੇ ਨੇਗੇ, ਤੇ ਜਿਹੜੇ ਆਉਣਗੇ ਉਹ ਵੀ ਜਿੱਥੇ ਜ਼ਿਆਦਾ ਜ਼ਰੂਰਤ ਹੋਈ ਉੱਥੇ ਲੱਗਣਗੇ। ਜਿੱਥੇ ਕਈ ਕਈ ਸਾਲਾਂ ਤੋਂ ਪ੍ਰੋਬਲਮਾਂ ਕ੍ਰੀਏਟ ਹੋਈਆਂ ਸੀ, ਉਹ ਕੋਈ ਅਸੀਂ ਕਿਸੇ ਦਾ ਵਾਰਡ ਨਹੀਂ ਦੇਖ ਰਹੇ। ਸਾਡੇ ਲਈ ਤਾਂ ਇੱਕ ਪਿੰਡ ਹੈਗਾ ਇਹ। ਇਹ ਕੋਈ ਕਿਸੇ ਦਾ ਕੋਈ ਪਰਸਨਲ ਐਂ ਥੋੜ੍ਹੀ ਹੈ ਵੀ ਕੋਈ ਕਿਸੇ ਦਾ ਪਰਸਨਲ ਵਾਰਡ ਹੈ ਜਾਂ ਹੋਰ ਹੈ। ਸਾਨੂੰ ਤਾਂ ਪਿੰਡ 'ਚ ਜਿੱਥੇ ਵੀ ਪ੍ਰੋਬਲਮ ਆਈ, ਅਸੀਂ ਉਹ ਪ੍ਰੋਬਲਮ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ ਤੇ ਕਰ ਵੀ ਰਹੇ ਹੈਗੇ।
ਦੇਖੋ ਜੀ, 50 ਤੋਂ 60% ਤਾਂ ਪ੍ਰੋਬਲਮਾਂ ਦੂਰ ਕਰ ਚੁੱਕੇ ਹਾਂ। ਇੱਕ ਹੋਰ ਗੱਲ ਹੈ ਵੀ ਇੱਕ ਐਮਸੀਆਂ ਦੇ ਮੰਨ ਲਓ ਵਾਰਡਾਂ ਵਿੱਚ ਜਿਹੜੀਆਂ ਨੇ ਗਲੀਆਂ ਬਣੀਆਂ ਹੋਈਆਂ, ਕਈ ਐਮਸੀਆਂ ਦੇ ਵਾਰਡ ਬਿਲਕੁਲ ਹੀ ਕੱਚੇ ਪਏ ਨੇਗੇ, ਉੱਥੇ ਕੋਈ ਗਲੀ ਨਹੀਂ, ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ। ਅਸੀਂ ਦੇਖੋ ਜੀ ਪਹਿਲ ਦੇ ਆਧਾਰ ਤੇ ਜਿਹੜੀਆਂ ਗਲੀਆਂ ਕੱਚੀਆਂ ਨੇਗੀਆਂ, ਬਿਲਕੁਲ ਵੀ ਕੱਚੀਆਂ, ਦੇਖੋ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਪਹਿਲਾਂ ਉੱਥੇ ਕੰਮ ਕਰਾ ਰਹੇ ਹਾਂ। ਬਾਕੀ ਜਿਹੜਾ ਵੀ ਸਾਡੇ ਕੋਲੇ ਫੰਡ ਆਊਗਾ ਜਾਂ ਫੰਡ ਬਚੂਗਾ, ਉਹ ਉਸ ਤਰੀਕੇ ਮੁਤਾਬਕ ਹੀ ਲੱਗ ਜੂਗਾ ਸਾਰਾ।
ਉਹਨਾਂ ਨੇ ਕਿਹਾ ਕਿ ਜੇਕਰ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਪੰਚਾਇਤ ਦਫ਼ਤਰ ਦੇ ਅੱਗੇ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ।
ਦੇਖੋ ਜੀ, ਸਾਰਿਆਂ ਦਾ ਅਧਿਕਾਰ ਹੈ, ਹਰੇਕ ਦਾ ਅਧਿਕਾਰ ਹੈਗਾ। ਆਪਾਂ ਦੇਖੋ ਕਿਸੇ ਨੂੰ ਕੋਈ ਰੋਕ ਨਹੀਂ ਸਕਦੇਗੇ। ਦੇਖੋ ਜਿਵੇਂ ਉਹਨਾਂ ਨੂੰ ਠੀਕ ਲੱਗਦਾ ਉਹ ਆਪਦਾ ਕਰ ਲੈਣਗੇ।